ਹਾਂਜੀ, ਅੱਜ ਵਾਲੀ ਕਲੈਕਸ਼ਨ ਵੀ ਆਪਣੀ ਬਹੁਤ ਜ਼ਿਆਦਾ ਸੋਹਣੀ ਆ। ਪਾਰਟੀ ਵੇਅਰ ਸੂਟ ਨੇ, ਬਰਬਰੀ ਦੇ ਵਿੱਚ ਰਹਿਣਗੇ। ਇਹ ਹੈਂਡ ਵਰਕ ਹੋਇਆ ਨੈਕ ਤੇ, ਪਲੇਨ ਇਸ ਦੇ ਨਾਲ ਬਾਟਮ ਆ ਤੇ ਇਸ ਦੇ ਨਾਲ ਪਿਓਰ ਬਰਬਰੀ ਦੇ ਵਿੱਚ ਹੀ ਦੁਪੱਟਾ ਰਹੇਗਾ, ਡਿਜੀਟਲ ਪ੍ਰਿੰਟ। ਇਹ ਰਹੇਗਾ ਜੀ ਆਰੀ ਵਰਕ ਜਾਰਜਟ ਦੇ ਵਿੱਚ ਸ਼ਰਟ ਆ ਐਂਡ ਦੁਪੱਟਾ ਜਾਰਜਟ ਵਿੱਚ, ਪਿਓਰ ਕਰੇਪ ਦੀ ਇਸ ਦੇ ਨਾਲ ਬਾਟਮ ਆ। 2495 ਇਸ ਦਾ ਪ੍ਰਾਈਸ ਆ, ਘਰ ਬੈਠੇ ਮੰਗਵਾ ਸਕਦੇ ਹੋ। ਇਹ 80 ਗ੍ਰਾਮ ਨੈਚੁਰਲ ਕਰੇਪ ਰਹੇਗੀ, ਬਾਂਦਨੀ ਪ੍ਰਿੰਟ ਦੇ ਵਿੱਚ ਆ। ਮਿਕਸ ਐਂਡ ਮੈਚਿੰਗ ਸੂਟ ਨੇ, ਵਿਦਆਊਟ ਦੁਪੱਟਾ ਮਿਲਣਗੇ। ਨਾਰਮਲ ਇਸ ਦਾ ਪਨਾ ਰਹੇਗਾ 350 ਪਰ ਮੀਟਰ, ਤੁਸੀਂ ਜਿੰਨਾ ਮਰਜ਼ੀ ਬਾਈ ਕਰ ਸਕਦੇ ਹੋ। ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਤੁਸੀਂ ਆਰਡਰ ਕਰ ਸਕਦੇ ਹੋ। ਬਹੁਤ ਸੋਹਣੇ ਇਹ ਸੂਟ ਨੇ। ਇਹ ਵਾਲਾ ਜਾਰਜਟ ਦਾ 5 ਮੀਟਰ ਸੂਟ ਰਹੇਗਾ। ਫਰੰਟ ਤੇ ਤੁਹਾਨੂੰ ਘੇਰੇ ਤੇ ਵਰਕ, ਬਾਜ਼ੂ ਤੇ ਵੀ ਵਰਕ ਮਿਲੇਗਾ। ਤੁਸੀਂ ਬਾਟਮ ਜਾਂ ਬਾਜ਼ੂ ਤੇ ਵਰਕ ਲਿਆ ਸਕਦੇ ਹੋ। ਦੁਪੱਟਾ 2.25 ਮੀਟਰ ਜਾਰਜਟ ਦਾ, ਓਨਲੀ 650 ਚ ਬਾਈ ਕਰ ਸਕਦੇ ਹੋ। ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ, ਨੈਕ ਤੇ ਵਰਕ, ਫਰੰਟ ਤੇ ਵਰਕ ਰਹੇਗਾ। ਟੈਬੀ ਸਿਲਕ ਦੀ ਬਾਟਮ, ਬਾਟਮ ਤੇ ਵਰਕ ਆ ਤੇ ਨਾਲ ਮਸਲੀਨ ਦਾ ਦੁਪੱਟਾ। ਤੁਸੀਂ 1450 ਦੇ ਵਿੱਚ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਇਹ ਰਹੇਗਾ ਜੀ ਸੇਲ ਤੇ ਸੂਟ ਨੇ, ਸੈਮੀ ਮਸਲੀਨ ਕਾਟਨ ਰਹੇਗੀ, ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈ। ਤੁਹਾਨੂੰ 5 ਮੀਟਰ ਸੂਟ ਮਿਲੇਗਾ, ਨੈਕ ਫਰੰਟ ਤੇ ਤੁਹਾਨੂੰ ਵਰਕ ਮਿਲੇਗਾ, ਮਸਲੀਨ ਦਾ ਟਾਈ ਡਾਈ ਦੁਪੱਟਾ। 550 ਵਿੱਚ ਤੁਸੀਂ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। ਓਨਲੀ 550 ਪ੍ਰਾਈਸ ਰਹੇਗਾ ਇਸ ਸੂਟ ਦਾ। ਤੇ ਇਹ ਰਹੇਗਾ ਪਾਰਟੀ ਵੇਅਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਆ, ਪੈਚ ਵਰਕ, ਮਿਰਰ ਵਰਕ, ਪੂਰਾ ਹੈਵੀ ਸ਼ਰਟ ਆ ਤੇ ਇਸ ਦੇ ਨਾਲ ਬਾਟਮ ਰਹੇਗੀ ਟੈਬੀ ਸਿਲਕ ਦੀ ਪਲੇਨ ਤੇ ਔਰਗੈਂਜ਼ਾ ਦਾ ਦੁਪੱਟਾ। 1990 ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਵਿਸਕੋਸ ਬਰਬਰੀ ਦੇ ਵਿੱਚ ਫੈਬਰਿਕ ਰਹੇਗਾ, ਸ਼ਰਟ ਰਹੇਗੀ ਵਰਕ ਵਾਲੀ, ਨੀਟ ਐਂਡ ਕਲੀਨ ਵਰਕ ਆ। ਸਲੀਵਸ ਤੇ ਵੀ ਤੁਹਾਨੂੰ ਵਰਕ ਮਿਲੇਗਾ, ਨਾਟ ਵਰਕ ਹੋਇਆ ਤੇ ਟੈਬੀ ਸਿਲਕ ਦੀ ਬਾਟਮ, ਬਰਬਰੀ ਦੇ ਵਿੱਚ ਦੁਪੱਟਾ ਰਹੇਗਾ। 1999 ਚ ਬਾਈ ਕਰ ਸਕਦੇ ਹੋ। ਏਕੇ ਟੈਕਸ ਬ੍ਰਾਂਡ ਦਾ ਫੈਬਰਿਕ ਰਹੇਗਾ ਜੀ, 2.5 ਮੀਟਰ ਸ਼ਰਟ ਰਹੇਗੀ, ਓਰੀਜਨਲ ਬਰਬਰੀ ਆ। ਫਰੰਟ ਤੇ ਤੁਹਾਨੂੰ ਡਿਟੇਲਿੰਗ ਮਿਲੇਗੀ ਹੈਂਡ ਵਰਕ ਦੀ ਤੇ ਬੈਕ ਇਸ ਦੀ ਪ੍ਰਿੰਟ ਹੀ ਰਹੇਗੀ। ਮਸਲੀਨ ਦੀ ਬਾਟਮ ਮਿਲੇਗੀ ਤੁਹਾਨੂੰ 2.5 ਮੀਟਰ ਤੇ ਪ੍ਰਿੰਟਡ ਬਰਬਰੀ ਦੇ ਵਿੱਚ ਦੁਪੱਟਾ ਰਹੇਗਾ। 1799 ਵਿੱਚ ਇਹ ਵੀ ਤੁਸੀਂ ਬਹੁਤ ਹੀ ਸੋਹਣਾ ਸੂਟ ਬਾਈ ਕਰ ਸਕਦੇ ਹੋ, ਘਰ ਬੈਠੇ ਮੰਗਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਇਹ ਵੀ ਪਾਰਟੀ ਵੇਅਰ ਸੂਟ ਰਹੇਗਾ, ਬਹੁਤ ਸੋਹਣਾ, ਗਲਾਸ ਔਰਗੈਂਜ਼ਾ ਦਾ ਬਣਿਆ ਹੋਇਆ, ਹੈਂਡ ਵਰਕ ਆ। ਫੈਬਰਿਕ ਗਲਾਸ ਔਰਗੈਂਜ਼ਾ, ਨੈਕ ਤੇ ਫਰੰਟ ਤੇ ਵਰਕ ਆ, ਹੈਂਡ ਵਰਕ ਆ ਤੇ ਸਲੀਵਸ ਤੇ ਵੀ ਵਰਕ ਆ। ਮਸਲੀਨ ਦੀ 2.5 ਮੀਟਰ ਬਾਟਮ ਮਿਲੇਗੀ, ਔਰਗੈਂਜ਼ਾ ਦੁਪੱਟਾ ਗੋਟਾ ਪੱਤੀ ਵਾਲਾ ਮਿਲੇਗਾ ਤੇ ਤੁਸੀਂ ਇਹ 1850 ਦੇ ਵਿੱਚ ਘਰ ਬੈਠੇ। ਇਹ ਰਹੇਗਾ ਜੀ ਜਾਰਜਟ ਦਾ ਸ਼ਰਟ ਰਹੇਗਾ 2.5 ਮੀਟਰ ਵਰਕ ਵਾਲਾ ਤੇ ਬਾਟਮ ਤੇ ਵੀ ਵਰਕ ਮਿਲੇਗਾ ਤੁਹਾਨੂੰ। ਜਾਰਜਟ ਦੀ ਬਾਟਮ ਆ ਤੇ ਬਾਜੂ ਤੇ ਵੀ ਵਰਕ ਮਿਲੇਗਾ। ਜਾਰਜਟ ਦਾ ਹੀ ਦੁਪੱਟਾ ਇਸ ਦੇ ਨਾਲ। ਪ੍ਰਾਈਸ 750। Thank you ਜੀ।